ਹਾਂਜੀ ਮਿੱਤਰੋ, ਅੱਜ ਆਪਾਂ ਆਏ ਹੋਏ ਸੀ Barnala tractor Mandi ਤੇ ਬਾਈ ਸੁਖਪ੍ਰੀਤ ਕੋਲ। ਹੋਰ ਬਾਈ?
ਠੀਕ ਹੈ ਬਾਈ, ਵਧੀਆ।
ਤੇ ਬਾਈ ਤੁਸੀਂ ਵੇਖ ਸਕਦੇ ਹੋ ਛੋਟੀ ਉਮਰ ਦੀ ਵਪਾਰੀ ਹੈਗਾ ਤੇ ਬਾਈ ਕੋਲ tractor ਖੜਾ ਹੈਗਾ sonalika ਡੀ I ਸੱਠ। ਬਾਈ ਇਹਦੇ ਬਾਰੇ ਦੋ ਜਾਣਕਾਰੀ।
ਇਹ ਵੀਰੇ ਸੱਤ ਮਾਡਲ ਆ।
ਹਾਂਜੀ, ਤੇ ਇਹਦੇ ਠੀਕ ਹੈ ਜੀ।
ਹੂੰ ਡੀ I ਸਾਦੀ ਕਟਾਈ ਚ ਆ ਗਿਆ ਇਹ। ਹਾਂ ਜੀ, ਜਮਾ ਓਕੇ ਆ ਬਈ ਇੰਜਨ ਗੇਅਰ ਪੱਖੋਂ।
ਇੰਜਨ ਗੇਅਰ ਪੱਖੋਂ ਕਿਵੇਂ ਬਾਈ ਇਹ? ਤੇ ਪਿਛਲੇ ਟਾਇਰ ਤਾਂ ਮਿੱਤਰੋ ਤੁਸੀਂ ਵੇਖ ਸਕਦੇ ਹੋ ਬਿਲਕੁਲ ਨਵਿਆਂ ਵਰਗੇ ਤੇ ਰਿਮ ਵਗੈਰਾ ਵੀ ਵਧੀਆ ਪਏ ਨੇ।
ਹਾਂ ਜੀ,
ਤੇ ਬਾਕੀ ਮੂਹਰਲੇ ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ ਜੀ?
ਮੂਰਲੇ ਹੈਗਾ ਸੱਤਰ ਪਚੱਤਰ ਪੈਸੇ ਵੀਰੇ ਟਾਇਰ।
ਠੀਕ ਹੈ ਜੀ। ਤੇ ਵਧੀਆ tractor ਮਿੱਤਰੋ, ਤਸੱਲੀ ਦਾ tractor ਆ ਤੇ ਮੂਹਰੇ ਵੀ ਤੁਸੀਂ ਵੇਖ ਸਕਦੇ ਹੋਗੇ ਇੰਟਰਨੈਸ਼ਨਲ ਲਿਖਿਆ ਹੋਇਆ ਗਿਆ। ਤੇ ਬਾਈ ਆਪਾਂ ਇਹਦੀ ਗੱਲ ਕਰ ਲਈ ਹੁਣ ਡਿਮਾਂਡ ਦੀ, ਕਿੰਨੇ ਲੱਖ ਰੁਪਈਆਂ ਚ ਬਣ ਜੂ ਆਪਾਂ?
ਦੋ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਆ ਬਈ ਇਹਦੀ ਯਾਰ।
ਠੀਕ ਹੈ ਜੀ।
ਹੂੰ
ਤੇ ਬਾਈ ਇੰਜਨ ਗੇਅਰ ਪੱਖੋਂ ਦੱਸ ਦਿਓ ਇੱਕ ਵਾਰੀ।
ਜਮਾ ਓਕੇ ਆ ਇੰਜਨ ਗੇਅਰ ਪੱਖੋਂ ਯਾਰ, ਚਾਹੀ ਬਾਹ ਕੇ ਲੈ ਜਾਣਾ ਕੋਈ ਵੀ।
ਠੀਕ ਹੈ ਮਿੱਤਰੋ, ਤੁਸੀਂ ਵੇਖ ਸਕਦੇ ਹੋ tractor ਬਿਲਕੁਲ ਨਵਾਂ ਵਰਗਾ tractor ਪਿਆ ਗਾ।
ਹੂੰ
ਟਾਇਰ ਦੇ ਵੇਖ ਸਕਦੇ ਹੋ, ਰਿਮ ਵੇਖ ਸਕਦੇ ਹੋ, ਬਹੁਤ ਸੋਹਣਾ tractor ਵਧੀਆ ਲੁੱਕ ਦੇ ਵਿੱਚ ਪਿਆ ਗਿਆ। ਤੇ ਆਪਾਂ ਬਾਈ ਦਾ ਤੁਹਾਨੂੰ ਨੰਬਰ ਵੀ ਦੱਸ ਦਾਂਗੇ, ਜਿਸ ਕਿਸੇ ਨੇ ਖਰੀਦਣਾ ਹੋਇਆ ਉਹ ਬਾਈ ਨਾਲ ਸੰਪਰਕ ਕਰ ਲਿਓ। ਤੇ ਅੱਗੇ ਮਿੱਤਰੋ ਬਾਈ ਕੋਲ tractor ਖੜਾ ਗਾ sonalika D I ਸੱਤ ਸੌ ਪੰਜਾਹ Rx।
ਸੱਤ ਸੌ ਪੰਜਾਹ
ਤੁਸੀਂ ਆਹ tractor ਦੀ ਪਹਿਲਾਂ ਤਾਂ ਤੁਸੀਂ ਲੁੱਕ ਵੇਖੋ, ਕਿੰਨੀ ਵਧੀਆ tractor ਦੀ ਲੁੱਕ ਪਈ ਹੈਗੀ।
ਪੂਰੀ ਸ਼ੋਰੂਮ ਕੰਡੀਸ਼ਨ tractor ਆ ਬਈ ਯਾਰ।
ਤੇ ਬਾਈ ਕਹਿੰਦਾ ਪੂਰਾ ਸ਼ੋਰੂਮ ਕੰਡੀਸ਼ਨ ਵਾਂਗੂ ਹੀ ਪਿਆ। ਬਾਕੀ ਮਿੱਤਰੋ ਤੁਸੀਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ, ਤੁਸੀਂ ਆਪ ਹੀ ਵੇਖ ਸਕਦੇ ਹੋਗੇ tractor ਬਿਲਕੁਲ ਨਵੀਂ ਕੰਡੀਸ਼ਨ ਦੇ ਪਿਆ।
ਮਗਰਲੇ ਟਾਇਰ ਹਜੇ ਨਾਲ ਦੇ ਨੇ ਬਈ ਇਹਦੇ ਨਾਲ।
ਬਾਈ ਕਹਿੰਦਾ ਜਿਹੜਾ ਮਗਰਲੇ ਟਾਇਰ ਨੇ ਇਹ ਨਾਲ ਦੇ tractor ਦੇ ਟਾਇਰ ਨੇ ਤੇ ਮੂਹਰਲੇ ਟਾਇਰ ਮੂਹਰਲੇ ਟਾਇਰ ਬਾਈ ਕਹਿੰਦਾ ਬਦਲਾਇਆ, ਤੁਸੀਂ ਟਾਇਰ ਵੀ ਵੇਖ ਸਕਦੇ ਹੋ ਬਿਲਕੁਲ ਨਵੇਂ ਪਿਆ।
ਮੂਰਲੇ ਆਪਾਂ ਬਦਲਾਏ ਨੇ, ਮੂਰਲੇ ਆਪਾਂ ਨਵੇਂ ਆ।
ਤੇ ਬਾਈ ਹੁਣ ਆ ਜਾਓ ਆਪਾਂ ਗੱਲ ਕਰ ਲਈਏ ਇਹਦੀ ਮਾਡਲ ਦੀ, ਇਹਦਾ ਕਿੰਨਾ ਮਾਡਲ?
ਮਾਡਲ ਦੋ ਹਜ਼ਾਰ ਚੌਦਾਂ ਜੀ।
ਠੀਕ ਹੈ ਜੀ।
ਹਾਂ, ਇੰਜਨ ਗੇਅਰ ਪੱਖੋਂ ਜਮਾ ਓਕੇ ਆ ਜੀ।
ਤੇ ਇੰਜਨ ਗੇਅਰ ਪੱਖੋਂ ਦੱਸੋ। ਤੇ ਮਿੱਤਰੋ ਤੁਸੀਂ ਵੇਖ ਸਕਦੇ ਹੋ ਸਾਈਡ ਗੇਅਰ 'ਚ ਆ ਗਿਆ ਨਾ ਜੀ।
ਹਾਂ ਜੀ, ਸਾਈਡ ਗੇਅਰ ਚ ਆ ਗਿਆ, ਡਿਸਟ੍ਰੀਬਿਊਟਰ ਸਿੰਗਲ ਡਿਸਟ੍ਰੀਬਿਊਟਰ ਚ ਆ ਗਿਆ।
ਠੀਕ ਹੈ ਜੀ ਮਿੱਤਰੋ, ਤੇ ਜਿਸ ਕਿਸੇ ਨੇ ਬਾਈ ਨਾਲ ਖਰੀਦਣਾ ਹੋਇਆ ਆਪਾਂ ਬਾਈ ਦਾ ਸੰਪਰਕ ਨੰਬਰ ਵੀ ਦੇ ਦਾਂਗੇ।
ਹਾਂ ਜੀ,
ਤੇ ਬਾਈ ਆਪਾਂ ਗੱਲ ਕਰ ਲਈ ਇਹਦੀ ਡਿਮਾਂਡ ਦੀ, ਕਿੰਨੇ ਰੁਪਈਆਂ 'ਚ ਬਣਦੀ?
ਚਾਰ ਲੱਖ ਦਸ ਹਜ਼ਾਰ ਡਿਮਾਂਡ ਆਈ ਇਹਦੀ।
ਠੀਕ ਹੈ ਜੀ। ਤੇ ਮੌਕੇ ਤੇ ਮਾਨਤਾਨ।
ਹਨਾ, ਮੌਕੇ ਤੇ ਮਾਣ ਤਾਣ ਹੋ ਜੂ ਬਈ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਮੌਕੇ ਤੇ ਮਾਣ।
ਅੱਗੇ ਮਿੱਤਰੋ ਬਾਈ ਕੋਲ ਖੜਾ ਗਾ tractor sonalika D I ਸੱਤ ਸੌ ਪੰਜਾਹ। ਤੁਸੀਂ ਇਹਦੀ ਵੀ tractor ਦੀ ਲੁੱਕ ਵੇਖ ਸਕਦੇ ਹੋ, ਬਿਲਕੁਲ ਨਵਿਆਂ ਵਰਗਾ tractor ਪਿਆ ਗਾ। ਤੇ ਬਾਈ ਇਹਦੀ ਗੱਲ ਕਰ ਲਈਏ ਮਾਡਲ ਦੀ, ਪਹਿਲਾਂ ਤੁਸੀਂ ਮਾਡਲ ਦੱਸ ਦਿਓ ਇਹਦਾ ਕਿੰਨਾ।
ਦੋ ਹਜ਼ਾਰ ਸੱਤ ਮਾਡਲ ਆ ਵੀਰੇ ਇਹ।
ਠੀਕ ਹੈ ਜੀ।
ਹੂੰ
ਤੇ ਇਹਦਾ ਇੰਜਨ ਗੇਅਰ ਪੱਖੋਂ ਕਿਵੇਂ ਆ ਇਹ?
ਜਮਾ ਓਕੇ ਆ ਬਈ ਯਾਰ, ਇਹ ਤਾਂ ਬਾਹ ਕੇ ਲੈ ਜਾਓ।
ਠੀਕ ਹੈ, ਮਤਲਬ ਕਿ ਫੁੱਲ ਫੁੱਲ ਤਸੱਲੀ ਦਾ tractor ਆ।
ਪੂਰੀ ਤਸੱਲੀ ਦਾ tractor ਆ ਇਹ ਤੱਕ। ਦੇਖ ਲਓ ਬਈ ਯਾਰ, ਰੰਗ ਦੇਖੋ ਕਿੰਨਾ ਪਿਆ ਥੱਲੇ, ਸੱਤ ਮਾਡਲ ਦੇ।
ਦੇਖ ਸਕਦੇ ਹੋ ਮਿੱਤਰੋ ਤੁਸੀਂ, ਵਧੀਆ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੀ tractor ਪਿਆ ਗਾ ਤੇ ਸਾਈਡ ਗੇਅਰ ਆ ਗਿਆ ਨਾ ਵੀਰੇ।
ਹਾਂ ਬਈ, ਸਾਈਡ ਗੇਅਰ ਆ ਗਿਆ
ਠੀਕ ਹੈ। ਤੇ ਆਪਾਂ ਗੱਲ ਕਰ ਲਈਏ ਇਹਦੇ ਟਾਇਰਾਂ ਦੀ ਕੰਡੀਸ਼ਨ ਬਾਰੇ।
ਵੀਰੇ। ਹੈਗੇ ਅੱਸੀ ਪਚਾਸੀ ਟਾਇਰ ਮੂਰਲੇ ਹੈਗੇ ਆ ਯਾਰ, ਮੂਰਲੇ ਵੀ ਹੈਗੇ ਅੱਸੀ ਪਚਾਸੀ ਪੈਸੇ ਟਾਇਰ।
ਠੀਕ ਹੈ ਜੀ। ਤੇ ਮੂਹਰਲੇ ਅੱਸੀ ਪਚਾਸੀ, ਮਤਲਬ ਕਿ ਚਾਰੇ tractor ਅੱਸੀ ਪਚਾਸੀ ਹੈਗੇ ਨੇ।
ਹਾਂ ਜੀ, ਮਗਰ ਹਾਂ ਹਾਂ ਬਈ,
ਤੇ ਇਹ ਜੀ ਗੱਲ ਕਰ ਲਈਏ ਆਪਾਂ, ਇਹ ਪੰਜਾਬ ਨੰਬਰ ਹੈ ਜਾਂ ਹਰਿਆਣਾ?
ਇਹ ਹਰਿਆਣਾ ਨੰਬਰ ਆ ਵੀਰੇ ਯਾਰ।
ਠੀਕ ਹੈ ਜੀ।
ਹੂੰ
ਤੇ ਹੁਣ ਆਪਾਂ ਮਿੱਤਰੋ ਤਸੱਲੀ ਦਾ tractor ਆ, ਬਾਈ ਨੇ ਦੱਸ ਹੀ ਦਿੱਤਾ। ਤੇ ਹੁਣ ਆਪਾਂ ਕਰ ਲਈਏ ਇਹਦੀ ਡਿਮਾਂਡ ਦੀ ਗੱਲ।
ਇਹਦੀ ਹੈਗੀ ਆ ਵੀਰੇ ਦੋ ਨੱਬੇ।
ਦੋ ਨੱਬੇ।
ਹਾਂ।
ਤੇ ਬਾਈ ਕੋਲ tractor ਖੜੇ ਸੀ, ਇੱਕ ਤਾਂ sonalika D I ਸੱਠ ਤੇ ਦੂਜਾ sonalika D I ਸੱਤ ਸੌ ਪੰਜਾਹ Rx ਤੇ ਇੱਕ ਤੀਜਾ tractor ਵੀ sonalika D I ਸੱਤ ਸੌ ਪੰਜਾਹ, ਤਿੰਨੇ sonalika tractor ਸੀਗੇ ਤੇ ਵਧੀਆ ਕੰਡੀਸ਼ਨ ਦੇ ਵਿੱਚ ਸ਼ੋਰੂਮ ਵਰਗੇ ਨਵੇਂ tractor ਪਏ ਨੇ।
R X
ਤੇ ਬਾਈ ਜੇ ਕਿਸੇ ਨੇ ਖਰੀਦਣਾ ਹੋਵੇ ਤਾਂ ਇੱਧਰ ਆ ਜਾਓ ਮਾੜਾ ਜਿਹਾ।
ਹੂੰ
ਤੇ ਜੇ ਕਿਸੇ ਨੇ ਖਰੀਦਣਾ ਹੋਵੇ ਉਹਦੇ ਵਾਸਤੇ ਆਪਣਾ ਸੰਪਰਕ ਨੰਬਰ ਦੱਸ ਦਿਓ।
seven nine seven three one six four three one one।
ਠੀਕ ਹੈ, ਤੇ ਤੁਹਾਡਾ ਪਿੰਡ ਕਿਹੜਾ?
ਬਰਨਾਲੇ ਹੀ ਵੀ ਆਪਣਾ ਪਿੰਡ।
ਲੋਕਲ ਹੋ ਮਤਲਬ ਕਿ ਬਰਨਾਲੇ ਤੋਂ।
ਹਾਂ ਹਾਂ ਬਾਈ, ਹਾਂ।
ਮਿੱਤਰੋ, ਜੇ ਕਿਸੇ ਨੇ ਖਰੀਦਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ ਤੇ ਵਧੀਆ ਡਿਸਕਾਊਂਟ ਮਿਲੂਗਾ ਜੀ ਤਿੰਨੇ tractor ਤੇ।
ਹਾਂ, ਮਿਲੂ ਬਾਈ, ਜਿਹੜਾ ਵੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਡਿਸਕਾਊਂਟ ਦਵਾਂਗੇ ਪੱਕਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਮਿੱਤਰੋ ਵੀਡੀਓ ਦੇਖਣ ਲਈ।